10 ਤਰੀਕ ਤੱਕ ਜਿਹੜੇ ਜੋੜ ਮੇਲੇ ਦੇ ਆਪਾਂ ਮਨਾਇਆ ਸਾਚਾ ਗੁਰ ਲਾਧੋ ਰੇ, ਉਹਦੇ ਵਿੱਚ ਬਹੁਤਾਤ ਦੇ ਵਿੱਚ ਸੰਗਤਾਂ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ 7 ਤਰੀਕ ਤੋਂ ਲੈ ਕੇ ਜਿਹੜੇ ਸਾਰੇ ਹੀ ਪ੍ਰੋਗਰਾਮ ਨੇ ਬੜੀ ਸ਼ਾਂਤੀ ਨਾਲ ਨੇਪਰੇ ਚੜ੍ਹਾਏ ਨੇ। ਮਹਾਰਾਜ ਦਾ ਕੋਟ ਕੋਟ ਧੰਨਵਾਦ। ਉਸ ਤੋਂ ਉਪਰੰਤ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਬੇਨਤੀ ਕਰਦਾ ਕਿ ਮਹਾਰਾਜ ਕਿਰਪਾ ਕਰਿਓ, ਜਿੰਨੀਆਂ ਵੀ ਸੰਗਤਾਂ ਆਪ ਜੀ ਦੇ ਦਰਬਾਰ ਦੇ ਵਿੱਚ 4 ਵਜੇ ਤੋਂ ਲੈ ਕੇ ਆ ਰਹੀਆਂ ਨੇ, ਉਹਨਾਂ ਦੀਆਂ ਗੁਰਮਤਿ ਦੇ ਅਨੁਸਾਰ ਇੱਥੋਂ ਝੋਲੀਆਂ ਭਰ ਕੇ ਤੋਰਿਓ। ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ, ਖੁਸ਼ੀਆਂ ਖੇੜੇ ਬਖਸ਼ਣ। ਤੇ ਮੈਂ ਆਪਣੇ ਵੱਲੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਮੇਰੇ ਜਿਹੜੇ ਸਾਡੇ ਅੰਮ੍ਰਿਤਸਰ ਤੋਂ ਸਟਾਫ ਆਇਆ ਹੈ, ਸਰਦਾਰ ਗੁਰਨਾਮ ਸਿੰਘ ਜੀ ਮੀਤ ਸਕੱਤਰ ਅਤੇ ਸਰਦਾਰ ਜਗਦੀਸ਼ ਸਿੰਘ ਜੀ ਚੀਫ ਗੁਰਦੁਆਰਾ ਇੰਸਪੈਕਟਰ, ਬਹੁਤ ਸਾਰਾ ਸਟਾਫ। ਉਸ ਤੋਂ ਇਲਾਵਾ ਸਾਡੇ ਸੁਖਵਿੰਦਰ ਸਿੰਘ ਜੀ, ਸਾਡੇ ਜਿਹੜੇ ਬੜੇ ਸਹਿਯੋਗੀ ਨੇ, ਸਰਪੰਚ ਸਾਹਿਬ, ਸਰਦਾਰ ਜਗਜੀਤ ਸਿੰਘ, ਸਰਦਾਰ ਜਗਤਾਰ ਸਿੰਘ ਜੀ ਮੀਤ ਮੈਨੇਜਰ, ਸਰਦਾਰ ਸ਼ੇਰ ਸਿੰਘ ਜੀ ਮੀਤ ਮੈਨੇਜਰ ਜਿਹੜੇ ਮੇਰੇ ਸਹਿਯੋਗੀ ਨੇ। ਉਸ ਤੋਂ ਇਲਾਵਾ ਪ੍ਰਚਾਰਕ ਸਾਹਿਬਾਨ, ਜਿਨ੍ਹਾਂ ਨੇ ਚੌਥੇ ਤੋਂ ਲੈ ਕੇ ਇੱਥੇ ਪੂਰੀ ਆਪਣੀ ਹਾਜ਼ਰੀ ਨਿਭਾਈ ਹੈ, ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੋਇਆ ਮੈਂ ਬੇਨਤੀ ਕਰਦਾ ਕਿ ਆਪਣੇ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਹੋਵੇ ਤੇ ਆਪਾਂ ਨੂੰ ਭਾਜੜ ਪਈ ਰਹਿੰਦੀ ਹੈ, ਨਾਲੇ ਆਪਾਂ ਨੂੰ ਪਤਾ ਹੁੰਦਾ ਵੀ 200 ਜਾਂ 400 ਬੰਦੇ ਦਾ ਇਕੱਠ ਹੈ, ਕੋਈ ਵਿਆਹ ਹੈ ਜਾਂ ਖੁਸ਼ੀ ਦਾ ਸਮਾਗਮ ਹੈ। ਇੱਥੇ ਲੱਖਾਂ ਦੀ ਹੀ ਤਾਦਾਦ ਦੇ ਵਿੱਚ ਸੰਗਤਾਂ ਨੇ ਨਮਸਕਾਰ ਕੀਤਾ ਹੈ, ਹਾਜ਼ਰੀਆਂ ਭਰੀਆਂ ਨੇ। ਬਹੁਤ ਹੀ ਪ੍ਰਬੰਧ ਦੇ ਵਿੱਚ ਊਣਤਾਈਆਂ ਰਹਿ ਜਾਂਦੀਆਂ ਨੇ, ਕਿਉਂਕਿ ਬਹੁਤ ਵੱਡਾ ਸਮਾਗਮ ਹੁੰਦਾ ਹੈ। ਮੈਂ ਜੇ ਕਿਸੇ ਪ੍ਰਕਾਰ ਦੀ ਸੰਗਤਾਂ ਦੇ ਵਿੱਚ ਕਿਸੇ ਪ੍ਰਬੰਧ ਨੂੰ ਲੈ ਕੇ ਊਣਤਾਈ ਰਹਿ ਗਈ ਹੋਵੇ, ਤਾਂ ਮੈਂ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਮਾਫੀ ਮੰਗਦਾ, ਗੁਸਤਾਖੀ ਚਾਹੁੰਦਾ ਕਿ ਕੋਸ਼ਿਸ਼ ਕਰਾਂਗੇ ਅੱਗੇ ਤੋਂ ਹੋਰ ਵਧੀਆ ਤਰੀਕੇ ਨਾਲ ਹੈ ਜਿਹੜਾ ਇਹ ਪ੍ਰਬੰਧ ਕੀਤਾ ਜਾਵੇ। ਮੈਨੂੰ ਪੂਰਨ ਆਸ ਹੈ ਵੀ ਸੰਗਤਾਂ ਸਾਡੀ ਇਸ ਮਾਫੀ ਨੂੰ ਮਾਫ ਕਰਨਗੀਆਂ। ਸੋ ਇੱਕ ਵਾਰੀ ਫੇਰ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।